ਹੋਸ਼ਿਆਰਪੁਰ ਤੋਂ ਵਿੱਚ ਵੀ ਕੀ ਦੇ ਸ਼ੁੱਕਰਵਾਰ ਦੀ ਦੇ ਰਾਤ ਨੂੰ ਬੜਾ ਹਾਦਸਾ ਵਾਪਰਦਾ ਤੇ ਹੁਣ ਕੀ ਉਹਦੇ ਵਿੱਚ ਪੁਲਿਸ ਦੀ ਕਾਰਵਾਈ ਜੀ ਇਹ ਪਰਸੋਂ 22 ਦੀ ਰਾਤ ਨੂੰ ਇੱਕ ਅਨਫੋਰਚਿਊਨਟ ਇਨਸੀਡੈਂਟ ਹੋਇਆ ਸੀਗਾ ਜਿਹਦੇ ਵਿੱਚ ਕੀ ਇੱਕ ਗੈਸ ਟੈਂਕਰ ਦੀ ਐਕਸੀਡੈਂਟ ਹੋਇਆ ਸੀਗਾ ਇੱਕ ਪਿਕਅਪ ਗੱਡੀ ਜਿਹੜੀ ਆ ਰਹੀ ਸੀਗੀ ਔਨ ਹੋਸ਼ਿਆਰਪੁਰ ਜਲੰਧਰ ਜਿਹੜਾ ਰੋਡ ਜਾਂਦਾ ਆਦਮਪੁਰ ਨੂੰ ਤੇ ਇਟ ਵਾਸ ਅ 트ੈਜੀਕ ਐਕਸੀਡੈਂਟ ਬਿਕੋਜ਼ ਗੈਸ ਸੀਗੀ ਤਾਂ ਲੀਕੇਜ ਹੋ ਗਈ ਐਕਸੀਡੈਂਟ ਦੇ ਵਿੱਚ ਐਂਡ ਇੱਕ ਬੜਾ ਬਲਾਸਟ ਹੋਇਆ ਸੀ ਜਿਦੇ ਵਿੱਚ ਕਿ ਨੀਅਰ ਅਬਾਊਟ 23 ਬੰਦਿਆਂ ਨੂੰ ਸੱਟਾਂ ਆਈਆਂ ਦੇ ਗਾਟ ਇੰਜਰਡ ਬਟ ਜਿੱਦਾਂ ਹੀ ਸਾਨੂੰ ਪਤਾ ਲੱਗਿਆ ਨੀਅਰ ਅਬਾਊਟ ਰਾਤ ਦੇ 10 ਵਜੇ ਦੇ ਅਰਾਊਂਡ ਸਾਨੂੰ ਪਤਾ ਲੱਗਿਆ ਸੀਗਾ ਨਾਲ ਦੀ ਨਾਲ ਸਾਡੇ ਸੀਨੀਅਰ ਅਧਿਕਾਰੀ ਡੀਐਸਪੀ ਐਸਪੀ ਐਂਡ ਇਵਨ ਆਈ ਆਲਸੋ ਵੈਂਟ ਟੂ ਦ ਸਪੌਟ ਤੇ ਨਾਲ ਹੀ ਉੱਥੇ ਜੋ ਮੈਡੀਕਲ ਏਡ ਵਾਸਤੇ ਐਮਬੂਲੈਂਸਸ ਫਾਇਰ ਬ੍ਰਿਗੇਡ ਵੀ ਅਸੀ ਤਲਬ ਕਰ ਲਈ ਡੀਸੀ ਸਾਹਿਬ ਮਾਨਯੋਗ ਮੰਤਰੀ ਸਾਹਿਬ ਡਾਕਟਰ ਰਵਜੋਤ ਜੀ ਐਮਐਲਏ ਜਿੰਪਾ ਸਾਹਿਬ एवरीवन ਵੈਂਟ ਟੂ ði ਸਪੌਟ ਤੁਰੰਤ ਪਹੁੰਚ ਕੇ ਸੀਗੇ ਵਿਦ ði ਹੈਲਪ ਆਫ ਜੋ ਵਿਲੇजेस ਹੈਗੇ ਬੰਡਿਆਲਾ ਪਿੰਡ ਦੇ ਉਹਨਾਂ ਦੀ ਮਦਦ ਨਾਲ ਇਸ ਆਗ ਤੇ ਕਾਬੂ ਪਾਇਆ ਗਿਆ ਜਿਹੜੇ ਕਿ ਵਿਕਟਮ ਸੀਗੇ ਉਹਨਾਂ ਨੂੰ ਫੌਰੀ ਤੌਰ ਤੇ ਮੈਡੀਕਲ ਟ੍ਰੀਟਮੈਂਟ ਵਾਸਤੇ ਸਿਵਲ ਹਸਪੀਟਲ ਵਿੱਚ ਲਿਜਾਇਆ ਗਿਆ ਤੇ ਅੱਗੇ ਟਰਸ਼ਰੀ ਕੇਅਰ ਵਾਸਤੇ ਅੱਗੇ ਮੂਵ ਕੀਤਾ ਗਿਆ ਐਂਡ ਜਿੱਦਾਂ ਹੀ ਅਸੀਂ ਉੱਥੇ ਪਹੁੰਚੇ ਸੀਗੇ ਅਸੀਂ ਵੀ ਲੀਗਲ ਪ੍ਰੋਸੀਡਿੰਗ ਸਟਾਰਟ ਕਰਦੇ ਹੋਏ ਇੱਕ ਐਫਆਈਆਰ 119 ਨੰਬਰ ਬੁੱਲੋਵਾਲ ਪੁਲਿਸ ਸਟੇਸ਼ਨ ਦੇ ਵਿੱਚ ਦਰਜ ਕੀਤੀ ਸੀਗੀ ਜਿਹੜੀ ਤਫਤੀਸ਼ ਦੇ ਵਿੱਚ ਜੋ ਜੋ ਟਰੱਕ ਦਾ ਡਰਾਈਵਰ ਸੀਗਾ ਉਹਦੀ ਆਈਡੈਂਟੀਫਿਕੇਸ਼ਨ ਹੋਈ ਜੀ ਉਹ ਸੁਖਜੀਤ ਸਿੰਘ ਹੈਗਾ ਜੋ ਕਿ ਖੰਨੇ ਦਾ ਰਹਿਣ ਵਾਲਾ ਹੈ ਜੋ ਇਸ ਟਰੱਕ ਨੂੰ ਚਲਾ ਰਿਹਾ ਸੀ ਬਟ ਉਹਦੀ ਇਸ ਇਨਸੀਡੈਂਟ ਦੇ ਵਿੱਚ ਡੈਥ ਹੋ ਚੁੱਕੀ ਹੈ ਇਸੇ ਨਾਲ ਦੀ ਨਾਲ ਹੀ ਅਸੀਂ ਉੱਥੇ ਪਹੁੰਚੇ ਸੀਗੇ ਜੇ ਪਿੰਡ ਆ ਲਿਆ ਤੋਂ ਐਂਡ ਵਕ ਵਕ ਥਾਵਾ ਤੋਂ ਸਾਨੂੰ ਇਤਲਾ ਮਿਲੀ ਕਿ ਇੱਥੇ ਪਿਲਫ੍ਰੇਜ ਦਾ ਕੰਮ ਹੁੰਦਾ ਜਿਹਦੇ ਵਿੱਚ ਕੀ ਇਹ ਗੈਸ ਕੱਢੀ ਜਾਂਦੀ ਐ ਨੀ ਇਲੀਗਲੀ ਉਹ ਗੈਸ ਨੂੰ ਮੇਕ ਸ਼ਿਫਟ ਅਰੇਂਜਮੈਂਟਸ ਨਾਲ ਸਿਲੰਡਰਸ ਦੇ ਵਿੱਚ ਪਾ ਕੇ ਬਲੈਕ ਮਾਰਕੀਟਿੰਗ ਹੁੰਦੀ ਐ ਤੇ ਅਸੀਂ ਇੱਕ ਹੋਰ ਐਫ ਆਰ 120 ਨੰਬਰ ਐਫ ਆਰ ਬੁੱਲੋਵਾਲ ਥਾਣੇ ਦੇ ਵਿੱਚ ਹੀ ਦਰਜ ਕੀਤੀ ਤੁਰੰਤ ਐਂਡ ਉਹਦੇ ਵਿੱਚ ਐਸੈਂਸ਼ੀਅਲ ਕਮੋਡਿਟੀ ਐਕਟ ਐਂਡ ਵਕ ਵਕ ਜਿਹੜੇ ਕੀ ਬੀ ਐਨ ਐਸ ਦੇ ਸੈਕਸ਼ਨਸ ਐਂਡ ਲਿਕুইਡ ਪੈਟਰੋਲੀਅਮ ਗੈਸ ਸਪਲਾਈ ਐਂਡ ਕੰਟਰੋਲ ਆਰਡਰ ਹੈਗਾ ਉਹਦੇ ਸੈਕਸ਼ਨਸ ਦੇ ਵਿੱਚ ਇਹ ਐਫਆਈਆਰ ਦਰਜ ਕੀਤੀ ਡੂਰਿੰਗ ਦੀ ਇਨਵੈਸਟੀਗੇਸ਼ਨ ਆਫ ਥਿਸ ਕੇਸ ਵੀ ਹੈਵ ਅਰੈਸਟਡ ਚਾਰ ਐਸਈ ਅਕਿਊਜ਼ਡ ਫੜੇ ਹੈਗੇ ਸੁਖਚੈਨ ਸਿੰਘ ਸੁਖਾ ਜੋ ਕਿ ਪੀਐਸ ਬੁੱਲੋਵਾਲ ਹੁਸ਼ਿਆਰਪੁਰ ਦਾ ਹੈਗਾ ਇੱਕ ਅਵਤਾਰ ਸਿੰਘ ਹੈਗਾ ਇਹ ਵੀ ਬੁੱਲੋਵਾਲ ਦਾ ਰਹਿਣ ਵਾਲਾ ਤੇ ਪੀਐਸ ਬੁੱਲੋਵਾਲ ਦਾ ਹੈਗਾ ਰਮੇਸ਼ ਕੁਮਾਰ ਐਂਡ ਰਾਜਕੁਮਾਰ ਜਲੰਧਰ ਦੇ ਰਹਿਣ ਵਾਲੇ ਇਹ ਚਾਰਾਂ ਨੂੰ ਅਸੀਂ ਅਰੈਸਟ ਕੀਤਾ ਹੈਗਾ ਜੋ ਸੁਖਚੈਨ ਸਿੰਘ ਸੁਖਾਏ ਦੇ ਤੋਂ ਸਾਨੂੰ ਬਰਾਮਦਗੀ ہوئی 10 LPG ਦੇ ਸਿਲੰਡਰ ਤੇ ਇੱਕ ਫੈਬ੍ਰਿਕੇਟਿਡ ਪਾਈਪ ਨੋਜ਼ਲ ਜਿਹਨੂੰ ਆਪਾਂ ਕਹਿ ਸਕਦੇ ਆ ਫੋਰ ਫਿਲਿੰਗ ਆਫ ਥੀਸ ਗੈਸ ਉਹ ਅਸੀਂ ਰਿਕਵਰ ਕੀਤੀ ਫਰੋਮ ਹਿਸ ਰੈਜ਼ੀਡੈਂਸ਼ੀਅਲ ਹਾਊਸ ਜਿਹੜਾ ਕਿ ਇਹਨਾਂ ਨੇ ਬਣਾਇਆ ਹੋਇਆ ਉੱਥੇ ਇਹਦਾ ਪਿੰਡ ਹੈਗਾ ਰਾਮਨਗਰ ਟੇਹਾ ਉਹ ਨੇੜੇ ਹੀ ਹੈਗਾ ਮੰਡਿਆਲਾ ਜਿਹੜਾ ਇਹ ਪਿੰਡ ਹੈ ਉਹਦੇ ਨਾਲ ਹੀ ਹੈ ਇਹਨੇ ਘਰ ਬਣਾਇਆ ਹੋਇਆ ਆਪਣਾ ਬਾਹਰਵਾਈ ਪਿੰਡ ਤੋਂ ਤੇ ਉੱਥੇ ਜਿਹੜਾ ਮੱਝਾਂ ਵਾਸਤੇ ਸ਼ੈੱਡ ਹੁੰਦਾ ਉਹਦੇ ਵਿੱਚ ਇਹ ਕੰਮ ਕਰਦਾ ਸੀ ਤੇ ਇੱਕ ਹੋਰ ਅਸੀਂ ਰੇਡ ਕੀਤੀ ਔਨ ਇਨਫੋਰਮੇਸ਼ਨ ਬੇਸਿਸ ਤੇ ਜਿਹੜਾ ਹੈ ਅਵਤਾਰ ਸਿੰਘ ਰਮੇਸ਼ਨ ਰਾਜਕੁਮਾਰ ਇਹਨਾਂ ਦਾ ਇੱਕ ਅਲੱਗ ਗਿਰੋ ਇਹਨਾਂ ਨੇ ਬਣਾਇਆ ਹੋਇਆ ਹੈ ਜੋ ਕਿ ਆਦਮਪੁਰ ਨੂੰ ਜਿਹੜਾ ਰੋਡ ਜਾਂਦਾ ਉੱਥੇ ਹੀ ਇੱਕ ਫੈਸਿਲਿਟੀ ਬਣਾਈ ਹੋਈ ਹੈ ਜੋ ਕਿ ਇਹ ਦਿਖਾਉਂਦੇ ਹੈਗੇ ਇਹ ਵਿੱਚ ਹੈਗੀ ਕਿ ਟੈਂਟਿੰਗ ਦਾ ਕੰਮ ਹੁੰਦਾ ਉੱਥੇ ਬਟ ਜਦੋਂ ਅਸੀਂ ਰੇਡ ਕੀਤਾ ਤੇ ਉਥੋਂ ਵੀ ਸਾਨੂੰ ਬਰਾਮਦਗੀ ਹੋਈ ਹੈ ਨੀਅਰ ਅਬਾਊਟ 40 ਸਿਲੰਡਰ ਤੇ ਐਦਾਂ ਹੀ ਨੋਜ਼ਲ ਤੇ ਨੋ ਆਇਲ ਡਰਮਸ ਉਥੋਂ ਮਿਲੇ ਹੈਗੇ ਤੇ ਟੋਟਲ ਇਨ ਟੋਟਲੀ ਇਹ ਚਾਰ ਬੰਦਿਆਂ ਤੋਂ ਸਾਨੂੰ 50 ਐਲਪੀਜੀ ਸਿਲੰਡਰਸ 9 ਆਇਲ ਡਰਮਸ ਤੇ ਫੈਬ੍ਰੀਕੇਟਿਡ ਨੋਜ਼ਲਸ ਤੇ ਪਾਈਪਸ ਸਾਨੂੰ ਬਰਾਮਦ ਹੋਈ ਹੈ ਤੇ ਜਿਹੜਾ ਇਹ ਅਵਤਾਰ ਸਿੰਘ ਹੈ ਇਹਦਾ ਪਹਿਲਾਂ ਕ੍ਰਿਮੀਨਲ ਪਾਸਟ ਵੀ ਸਾਡੇ ਕੋਲ ਸਾਹਮਣੇ ਆਇਆ ਇਹਦੇ ਤੇ ਪਹਿਲਾਂ ਸੱਤ ਪਰਚੇ ਦਰਜ ਹੈ ਤੇ ਇਹ ਇਹਨਾਂ ਦੀ ਮੋਡਸ ਆਪ੍ਰਿੰਡ ਆਈ ਸੀਗੀ ਕਿਉਂਕਿ ਜਿਹੜਾ ਇਹ ਅਵਤਾਰ ਸਿੰਘ ਹੈ ਇਹ ਖੁਦ ਗੈਸ ਟੈਂਕਰ ਦਾ ਡਰਾਈਵਰ ਰਿਹਾ ਹੈ ਤੇ ਇਹਦੀ ਵਕਫੀਅਤ ਵੀ ਸੀਗੀ ਤੇ ਇਹ ਗੈਸ ਟੈਂਕਰ ਡਰਾਈਵਰਸ ਦੇ ਨਾਲ ਮਿਲੀਭੁਗਤ ਕਰਕੇ ਆਪਣੀ ਇੱਥੇ ਏਰੀਆ ਦੇ ਵਿੱਚ ਲਿਜਾ ਕੇ ਮੇਕਸ਼ਿਫਟ ਅਰੇਂਜਮੈਂਟਸ ਦੇ ਥਰੂ ਗੈਸ ਨੂੰ ਕੱਟਦੇ ਸੀਗੇ ਤੇ ਇਹਨਾਂ ਸਿਲੰਡਰਸ ਦੇ ਵਿੱਚ ਭਰ ਕੇ ਬਿਕੋਜ਼ ਇਟ ਵਾਸ ਉਹਨਾਂ ਵਾਸਤੇ ਫ੍ਰੀ ਦਾ ਸਿਸਟਮ ਸੀ ਤੇ ਇਹ ਲੈਸ ਮਾਰਕੀਟ ਰੇਟ ਤੋਂ ਘਟਦੇ ਤੇ ਸਪਲਾਈ ਕਰਦੇ ਸੀਗੇ ਤੇ ਹਾਲ ਕੀ ਘੜੀ ਇਹਦੇ ਨਾਲ ਸਾਡੇ ਦੋ ਇਹਨਾਂ ਦੇ ਇਹ ਘਿਰੋ ਬਣੇ ਹੋਏ ਸੀਗੇ ਇਹ ਐਸੀ ਫੜੇ ਹੈਗੇ ਇਹਦੇ ਨਾਲ ਨਾਲ ਟੂ ਪ੍ਰੀਵੈਂਟ ਦਿਸ ਕਿ ਜਿਹੜਾ ਇਹ ਵਕੂਆ ਹੋਇਆ ਇਹ ਪਿਲਫਰੇਜ ਚਲਦੀ ਹੈ ਡੀਸੀ ਸਾਹਿਬ ਡਿਪਟੀ ਕਮਿਸ਼ਨਰ ਸਾਹਿਬ ਵੱਲੋਂ ਵੀ ਇੱਕ ਤਾਂ ਮੈਜਿਸਟ੍ਰੀਅਲ ਇਨਕੁਆਇਰੀ ਆਲਰੇਡੀ ਸਟੈਬਲਿਸ਼ ਕਰਤੀ ਹੈਗੀ ਤੇ ਦੋ ਅਸੀਂ ਇੱਕ ਇਹਨਾਂ ਨੇ ਪਿਲਫਰੇਜ ਵਾਸਤੇ ਇੱਕ ਹੋਰ ਕਮੇਟੀ ਬਣਾਈ ਹੈ ਜਿਹਦੇ ਵਿੱਚ ਵਕ ਵਕ ਡਿਪਾਰਟਮੈਂਟਸ ਦੇ ਰਿਪਰੈਜ਼ੈਂਟੇਟਿਵਸ ਹੈਗੇ ਦੇ ਵਿਲ ਵੀ ਰਿਪਰੈਜ਼ੈਂਟੇਟਿਵਸ ਫਰਮ ਡਿਸਟ੍ਰਿਕਟ ਫੂਡ ਐਂਡ ਸਪਲਾਈਜ਼ ਕੰਟਰੋਲਰ ਆਫਿਸ ਐਂਡ ਇੱਕ ਪੰਜਾਬ ਪੁਲਿਸ ਕੰਟਰੋਲ ਪੋਲੂਸ਼ਨ ਕੰਟਰੋਲ ਬੋਰਡ ਤੇ ਬੀਡੀਪੀਓ ਪੁਲਿਸ ਰਿਪਰੈਜ਼ੈਂਟੇਟਿਵ ਐਂਡ ਆਲਸੋ ਡਿਪਟੀ ਡਾਇਰੈਕਟਰ ਫੈਕਟਰੀਜ਼ ਥਿਸ ਇਜ਼ ਫੋਰ ਦੀ ਪਿਲ ਫ੍ਰਿਜ ਕਿ ਜਿਹੜੀ ਇਹ ਨਿਕਾਲਦੇ ਆ ਕੱਢਦੇ ਆ ਗੈਸ ਐਦਾਂ ਹੀ ਜੀ ਜਿਹੜੇ ਵਹੀਕਲ ਬਿਕੋਜ਼ ਇੱਥੇ ਸਾਡਾ ਬੋਟਲਿੰਗ ਪਲਾਂਟ ਹੈਗਾ ਐਚਪੀ ਦਾ ਤੇ ਕਾਫੀ ਮੂਵਮੈਂਟ ਹੁੰਦੀ ਹੈ ਗੈਸ ਟੈਂਕਰਸ ਦੀ ਐਂਡ ਸਿਲੰਡਰਸ ਦੇ ਨਾਲ ਵਹੀਕਲਸ ਮੂਵ ਕਰਦੇ ਆ ਉਹਨਾਂ ਦੀ ਰੋਕਥਾਮ ਵਾਸਤੇ ਉਹਨਾਂ ਨੂੰ ਮੂਵਮੈਂਟ ਨੂੰ ਰੈਗੂਲੇਟ ਕਰਨ ਵਾਸਤੇ ਆਰਟੀਏ ਹੁਸ਼ਿਆਰਪੁਰ ਅਲੋਂਗ ਵਿਦ ਪੁਲਿਸ ਐਂਡ ਐਕਸੀਨ ਐਂਡ ਪੀਡਬਲੂਡੀ ਨੈਸ਼ਨਲ ਹਾਈਵੇਜ਼ ਇਹਨਾਂ ਦੀ ਵੀ ਇੱਕ ਕਮੇਟੀ ਬਣਾਈ ਗਈ ਹੈ ਐਂਡ ਇੱਕ ਮੈਜਿਸਟ੍ਰੀਅਲ ਇਨਕੁਆਇਰੀ ਏਡੀਸੀ ਹੁਸ਼ਿਆਰਪੁਰ ਦੇ ਥੱਲੇ ਚਲਾਈ ਜਾ ਰਹੀ ਹੈ ਸੱਜਣੀਆਂ ਛੋਟੇਲੇ ਚਾਰ ਗ੍ਰਿਫਤਾਰੀਆਂ ਚੁੱਕੀਆਂ ਗਈਆਂ ਇਹ ਦੋ ਵਕਫ ਵਕ ਤੋਂ ਸ਼ਾਪੇਮਰੀ ਕਰਕੇ ਕੀਤੀ ਹਾਂਜੀ ਇਹ ਦੋ ਵਕਫ ਵਕ ਹੈਗੇ ਜੀ ਜਿੱਦਾਂ ਮੈਂ ਤੁਹਾਨੂੰ ਦੱਸਿਆ ਸੁਖਚੈਨ ਸਿੰਘ ਸੁੱਖਾ ਹੈਗਾ ਇਹ ਆਪਣੇ ਪਿੰਡ ਇਹਦਾ ਜਿਹੜਾ ਬਾਰਵਾਈ ਨੇ ਪਿੰਡ ਡੇਰਾ ਬਣਾਇਆ ਹੋਇਆ ਉੱਥੋਂ ਹੀ ਸਾਨੂੰ ਰਿਕਵਰੀ ਹੋਈ ਹੈ ਉੱਥੇ ਹੀ ਇਹ ਸਿਸਟਮ ਚਲਾਉਂਦਾ ਸੀਗਾ ਜੇ ਜਿਹੜੇ ਅਵਤਾਰ ਸਿੰਘ ਰਮੇਸ਼ ਹਨ ਰਾਜਕੁਮਾਰ ਹਨ ਇਹਨਾਂ ਦਾ ਅਲੱਗ ਨੈਟਵਰਕ ਚੱਲਦਾ ਸੀ ਇਹ ਇੱਕ ਅਲੱਗ ਫੈਸਿਲਿਟੀ ਤੇ ਇਹਨਾਂ ਤੋਂ ਮੁੱਖ ਦੋਸ਼ੀ ਕਿਹੜਾ ਕਿ ਤਿੰਨੋਂ ਹੀ ਆ ਸਰ ਤਿੰਨਾਂ ਦੀ ਆਫਿਸਾਂ ਸੀ ਜਿਹੜਾ ਨੀਚੇ ਵਾਲੀ ਹਾਂਜੀ ਹਾਂਜੀ ਇਹ ਤਿੰਨਾਂ ਦੀ ਸਾਂਝ ਦੇ ਨਾਲ ਤੇ ਪਿਛਲੇ ਕਿੰਨੇ ਕ ਸਮੇ ਤੋਂ ਸਾਰੇ ਜਿਹੜਾ ਕਾਲਾ ਬਾਜ਼ਾਰੀ ਗੋਰਖ ਤਾਂ ਚੱਲ ਰਿਹਾ ਇਹ ਜੀ ਅਸੀਂ ਡੀਟੇਲ ਚ ਜਾਵਾਂਗੇ ਤੇ ਇਹ ਕਿੱਥੋਂ ਕਰਦੇ ਸੀਗੇ ਹੂ 올 ਆਰ ਇਨਵੋਲਡ ਤੇ ਅੱਗੇ ਸਪਲਾਈ ਕਿਨੂੰ ਕਰਦੇ ਸੀਗੇ ਜਾਂ ਫਿਰ ਕੋਈ ਹੋਰ ਵੀ ਕਿਸੇ ਕੋਈ ਬੰਦੇ ਅਗਰ ਇਨਵੋਲਡ ਹੈ ਉਹਨਾਂ ਦੇ ਅਗੇਂਸਟ ਵੀ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਸਰ ਇਸ ਸਾਰੇ ਹਾਦਸੇ ਵਿੱਚ ਕਾਰਨ ਕੀ ਰਿਹਾ ਕਿਵੇਂ ਹਾਦਸਾ ਵਾਪਰਿਆ ਵਾਪਰਿਆ ਜੀ ਹਾਦਸਾ ਤੋਂ ਜੋ ਪ੍ਰਾਈਮ ਫੇਸ ਆਈ ਦੇਖਣ ਤੋਂ ਪਤਾ ਲੱਗਦਾ ਹੈ ਇਹ ਐਕਸੀਡੈਂਟ ਹੈਗਾ ਹਾਈਵੇ ਤੇ ਜਦੋਂ ਉਹਨੇ ਟਰੱਕ ਮੋੜਿਆ ਹੈ ਉੱਥੋਂ ਇੱਕ ਪਿਕਅਪ ਬੁਲੈਰੋ ਪਿਕਅਪ ਜਿਹੜੀ ਸੀਗੀ ਬਿਕੋਜ਼ ਸੈਂਟਰ ਦੇ ਵਿੱਚ ਵੱਜੀ ਹੈਗੀ ਉਸ ਟੈਂਕਰ ਦੇ ਜਿੱਥੇ ਕਿ ਉਹਦੀ ਬਿਕੋਜ਼ ਜੋ ਲੀਕੇਜ ਹੋ ਗਈ ਉੱਥੇ ਉਹਦੇ ਪਾਈਪਸ ਹੁੰਦੇ ਆ ਗੈਸ ਦੇ ਉਹ ਲੀਕੇਜ ਦੇ ਨਾਲ ਹੀ ਐਂਡ ਐਕਸੀਡੈਂਟ ਇੱਕਦਮ ਹੋਇਆ ਤੇ ਬਿਕੋਜ਼ ਇਟ ਵਾਸ ਕੈਰੀਂਗ ਐਲਪੀਜੀ ਗੈਸ ਤੇ ਅਚਾਨਕ ਹੀ ਬਲਾਸਟ ਹੋਇਆ ਇਟ ਵਾਸ ਅ ਮੈਸਿਵ ਬਲਾਸਟ ਬਹੁਤ ਵੱਡਾ ਬਲਾਸਟ ਸੀਗਾ ਬਿਕੋਜ਼ ਕਾਫੀ ਗੈਸ ਸੀ ਉਸ ਟੈਂਕਰ ਦੇ ਵਿੱਚ ਸਰ ਟੋਟਲ ਤੋਂ ਬਾਅਦ ਵੀ ਅਜੇ ਤੱਕ ਵੀ ਉੱਥੇ ਲਗਾਤਾਰ ਟੈਂਕਰ ਕਰ ਰਹੇ ਨੇ ਹਿਸਾਬਿਆਂ ਦੇ ਬਹੁਤ ਪਿੰਡ ਵਾਲੇ ਵੀ ਬਹੁਤ ਕਰ ਰਹੇ ਨੇ ਪਰ ਨਾਲ ਹੀ ਪੂਰੀ ਉੱਥੇ ਦੇਖਿਆ नहीं दिया नहीं दिया जी असी वैसे उत्तर पेट्रोलिंग भी लाती साढ़े जो एस एस एफ टीम्स है वो भी तो स्पेशल असी चैकिंग वास्ते भी उत्ते पेट्रोलिंग लाती है ਅਸੀਂ ਜਿਹੜੇ ਬੋਟਲਿੰਗ ਪਲਾਂਟ ਹੈ ਉਹਨਾਂ ਨੂੰ ਵੀ ਕਿਹਾ ਹੈਗਾ ਕਿ ਇਹ ਜਿਹੜੇ ਟੈਂਕਰਸ ਹੈ ਇਹਨਾਂ ਦੀ ਇੱਕ ਸਪੈਸੀਫਾਈਡ ਡੈਜ਼ਿਗਨੇਟਿਡ ਪਲੇਸ ਤੇ ਇਹਨਾਂ ਨੂੰ ਪਲੇਸ ਕਰਨਾ ਚਾਹੀਦਾ ਤੇ ਨਾਲ ਦੀ ਨਾਲ ਜਿੱਦਾਂ ਮੈਂ ਤੁਹਾਨੂੰ ਦੱਸਿਆ ਤਿੰਨ ਕਮੇਟੀਆਂ ਬਣੀ ਇਸ ਕਰਕੇ ਹੈ ਕਿ ਰੈਗੂਲੇਟ ਕਰਨ ਵਾਸਤੇ ਵੀ ਇੱਕ ਆਰਟੀਏ ਹੁਸ਼ਿਆਰਪੁਰ ਅਲੋਂਗ ਵਿਦ ਪੁਲਿਸ ਪੀਡਬਲਿਊਟੀ ਨੈਸ਼ਨਲ ਹਾਈਵੇਜ਼ ਇਹਨਾਂ ਦੀ ਵੀ ਕਮੇਟੀ ਥਿਸ ਇਜ਼ ਫੋਰ ਕਿ ਇਹਨਾਂ ਨੂੰ ਰੈਗੂਲੇਟ ਕੀਤਾ ਜਾਏਗੀ ਇਹ ਕਹੀਂ ਵੀ ਅਨ ਅਧਿਕਾਰਿਤ ਜਗਾ ਤੇ ਨਾ ਖੜੇ ਸਭ ਬਤਰਾ ਸ਼ੋ ਕੀਆ ਕਿ ਲੋਕ ਨਾ ਸੋ ਮੀਡੀਆ ਤੇ ਯਕੀਨ ਕਰ ਰਹੇ ਨਾ ਪੁਲਿਸ ਤੇ ਯਕੀਨ ਕਰ ਰਹੇ ਆ ਕਹਿੰਦੇ ਕਿ ਲਪੋੜੇ ਨੇ ਜੀ ਹਾਲ ਕੀ ਘੜੀ ਜੋ ਸਾਨੂੰ ਪਤਾ ਲੱਗਿਆ ਹੈ ਅਰਾਊਂਡ 7 ਪੀਪਲ ਜਿਹੜੇ ਜੋ ਲੋਕੀ ਹੈਗੇ ਉਹਨਾਂ ਦੀ ਡੈਥ ਹੋ ਚੁੱਕੀ ਹੈ ਅਨਫੋਰਚਨਟਲੀ ਦੇ ਹੈਵ ਸਕਮ ਟੂ ਦੀ ਇੰਜਰੀਜ਼ ਇਸ ਹਾਦਸੇ ਦੇ ਵਿੱਚ ਅੱਜ ਸਰ ਕੀ ਕਾਰਨ ਹੋਇਆ ਅੱਜ ਫਿਰ ਉੱਥੇ ਲੋਕਾਂ ਵੱਲੋਂ ਜਿਹੜਾ ਇੱਕ ਟਰੱਕ ਨੂੰ ਰੋਕ ਲਿਆ ਗਿਆ ਸੀ ਅਸੀਂ ਅਲੱਗ ਇੱਕ ਤੋਂ ਯੂਟਰ ਲੈ ਰਹੇ ਸੀ ਉੱਥੋਂ ਇੱਕ ਆਫ ਉੱਥੇ ਦਾ ਹੰਗਾਮਾ ਹੋਇਆ ਜੀ ਜੀ ਅੱਜ ਵੀ ਥੋੜਾ ਸਾ ਲੋਕਾਂ ਦੇ ਵਿੱਚ ਰੋਸ ਸੀਗਾ ਤੇ ਮਾਨਯੋਗ ਮੰਤਰੀ ਸਾਹਿਬ ਡਾਕਟਰ ਰਵਜੋਤ ਜੀ ਡੀਸੀ ਸਾਹਿਬ ਤੇ ਮੈਂ ਉੱਥੇ ਗਏ ਸੀਗੇ ਲੋਕਾਂ ਦੀ ਅਸੀਂ ਦੁੱਖ ਤਕਲੀਫ ਨੂੰ ਸੁਣਿਆ ਉਹਨਾਂ ਦੀ ਜਿਹੜੀ ਗੱਲਾਂ ਸੀਗੀ ਜੋ ਜੋ ਮਨ ਦੇ ਵਿੱਚ ਉਹਨਾਂ ਦੇ ਕੋਈ ਡਾਊਟਸ ਹੈਗੇ ਉਹ ਸਾਰੀ ਗੱਲਾਂ ਅਸੀਂ ਸੁਣੀ ਤੇ ਮਾਨਯੋਗ ਮੰਤਰੀ ਸਾਹਿਬ ਨੇ ਵੀ ਉਹਨਾਂ ਨੂੰ ਆਸ਼ਵਾਸਨ ਦਿੱਤਾ ਐਡਮਿਨਿਸਟ੍ਰੇਸ਼ਨ ਵੱਲੋਂ ਪੁਲਿਸ ਵੱਲੋਂ ਸਰਕਾਰ ਵੱਲੋਂ ਕੀ ਸਾਰਾ ਪ੍ਰਸ਼ਾਸਨ ਉਹਨਾਂ ਵਾਸਤੇ ਖੜਾ ਹੈਗਾ ਜੋ ਵੀ ਹੈਲਪ ਅਸਿਸਟੈਂਸ ਜੋ ਕੁਝ ਚਾਹੀਦਾ ਹੈ ਉਹ ਉਹਨਾਂ ਨੂੰ ਮਿਲੇਗਾ ਉਹਨਾਂ ਦਾ ਫ੍ਰੀ ਆਫ ਕਾਸਟ ਇਲਾਜ ਚੱਲ ਰਿਹਾ ਹੈ ਫਰਿਸ਼ਤੇ ਸਕੀਮ ਜੋ ਪੰਜਾਬ ਸਰਕਾਰ ਦੀ ਹੈ ਉਹਦੇ ਤਹਿਤ ਚੱਲ ਰਿਹਾ ਹੈਗਾ ਤੇ ਨਾਲ ਦੀ ਨਾਲ ਕੰਪਨਸੇਸ਼ਨ ਐਸ ਪਤਾ ਹੀ ਹੈ ਕਿ ਮਾਨਯੋਗ ਸੀਐਮ ਸਾਹਿਬ ਨੇ ਆਲਰੇਡੀ 2-2 ਲੱਖ ਦਾ ਕੰਪਨਸੇਸ਼ਨ ਆਲਰੇਡੀ ਦਿੱਤਾ ਜਾ ਚੁੱਕਿਆ ਐਂਡ ਫਰਦਰ ਹੋਰ ਕੰਪਨਸੇਸ਼ਨ ਵਾਸਤੇ ਡੀਸੀ ਸਾਹਿਬ ਵੱਲੋਂ ਵੀ ਅੱਗੇ ਪ੍ਰੋਸੈਸ ਚਲਾਇਆ ਗਿਆ ਹੈਗਾ ਜਿਹੜੇ ਕਿ ਵਿਕਟਿਮਸ ਜਿਨ੍ਹਾਂ ਨੂੰ ਇੰਜਰੀਜ਼ ਆਈਆਂ ਉਹਨਾਂ ਨੂੰ ਵੀ ਕੰਪਨਸੇਸ਼ਨ ਦੇਣ ਦੀ ਗੱਲ ਹੋਈ ਸੀਗੀ ਉਸ ਵਾਸਤੇ ਐਂਡ ਜਿਹੜੀ ਕਿ ਉੱਥੇ ਮਾਲੀ ਨੁਕਸਾਨ ਹੋਇਆ ਲੋਕਾਂ ਨੂੰ ਕੋਈ ਦੁਕਾਨ ਜਾਂ ਘਰ ਦੇ ਵਿੱਚ ਉਹਦਾ ਵੀ ਅਸੈਸਮੈਂਟ ਕਰਕੇ ਉਹਨਾਂ ਨੂੰ ਕੰਪਨਸੇਸ਼ਨ ਦੇਣ ਵਾਸਤੇ ਵੀ ਉਹ ਪ੍ਰੋਸੈਸ ਸਟਾਰਟ ਕੀਤਾ ਹੋਇਆ ਸਰ ਅੱਜ ਤੱਕ ਇਹ ਜਿਹੜਾ ਗੌਰਖ ਧੰਦਾ ਚੱਲ ਰਿਹਾ ਸੀ ਪਿੰਡ ਦੀ ਆਬਾਦੀ ਦੇ ਵਿੱਚ ਰਹਾਇਸ਼ੀ ਇਲਾਕੇ ਦੇ ਵਿੱਚ ਚੱਲ ਰਿਹਾ ਸੀ ਇਸ ਤੋਂ ਪਹਿਲਾਂ ਕਿਤੇ ਪੁਲਿਸ ਦੇ ਧਿਆਨ ਦੇ ਵਿੱਚ ਆਵੇ ਕਿ ਕਿ ਉਹਦੇ ਪਿੰਡ ਵਾਸੀਆਂ ਨੇ ਇਸ ਬਾਬਤ ਵਿੱਚ ਸ਼ਿਕਾਇਤ ਦਰਜ ਕਰਵਾਈ ਹੋਵੇ ਜੀ ਜੋ ਸਾਡੇ ਕੋਲ ਅਫਸਰ ਬੈਠੇ ਆ ਸਾਨੂੰ ਉਸ ਦਿਨ ਸ਼ਾਮ ਨੂੰ ਹੀ ਦੱਸਿਆ ਗਿਆ ਸੀ ਤੇ ਜਿੱਦਾਂ ਹੀ ਦੱਸਿਆ ਗਿਆ ਵਿਦਿਨ 24 ਆਵਰਸ ਅਸੀਂ ਰਜਿਸਟਰ ਕਰਕੇ ਇਹ ਦੋ ਮੋਡਿਊਲ ਇੱਥੇ ਬਾਸਟ ਕਰਤੇ ਹੁਣ ਵੀ ਸਾਡੀ ਟੀਮਸ ਲੱਗੀ ਹੋਈ ਹੈ ਅੱਗੇ ਪਤਾ ਕਰਨ ਵਾਸਤੇ ਤੇ ਤੁਹਾਡੇ ਮਾਧਿਅਮ ਰਾਹੀਂ ਮੈਂ ਇਹ ਹੀ ਕਹਾਂਗਾ ਕਿ ਅਗਰ ਐਦਾਂ ਦੇ ਕਹੀਂ ਵੀ ਕੋਈ ਇਲੀਗਲ ਐਕਟੀਵਿਟੀ ਹੁੰਦੀ ਹੈ ਜਿੱਥੇ ਵੀ ਹੁੰਦੀ ਹੈ ਸਾਡੇ ਸੰਗਿਆਨ ਚ ਲੈ ਕੇ ਆਓ ਵਕ ਵਕ ਤੁਹਾਡੇ ਕੋਲ ਪਲੈਟਫਾਰਮਸ ਹੈਗੇ ਪਬਲਿਕ ਕਾਲ ਤੇ ਸਾਡੀ ਨੋਲਿਜ ਆਏਗਾ ਅਸੀਂ ਜ਼ਰੂਰ ਉਧੇਤੇ ਕਾਰਵਾਈ ਕਰਾਂਗੇ